ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ, ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਮੁਰਦਾ ਖਵਾਇਆ ਸੀ ਜਾਂ ਨਹੀਂ? ਇਹ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਨ ਦਾ ਮੇਰਾ ਮਨ ਤਾਂ ਬਣਿਆ, ਪਿਛਲੇ ਦਿਨਾਂ ਦੇ ਅੰਦਰ ਇੱਕ ਨਾਮਵਰ ਰਾਗੀ ਸਿੱਖ ਦੇ ਕੋਲੋਂ ਕਿਸੇ ਦੇ ਘਰ ਦੇ ਅੰਦਰ ਕੀਰਤਨ ਦੇ ਦਰਮਿਆਨ ਕਥਾ ਕਰਦਿਆਂ ਕਰਦਿਆਂ ਇਹ ਗੱਲ ਸੁਣਾਈ ਗਈ। ਮਨ ਦੇ ਅੰਦਰ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ, ਸਵਾਲ ਜਵਾਬ ਬਣੇ, ਜੋ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਨੰਬਰ 1 ਦੇ ਉੱਤੇ, ਕੀ ਬਾਣੀ ਦੇ ਅੰਦਰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਬਾਣੀ ਦੇ ਅੰਦਰ, ਚਲੋ ਗੁਰੂ ਨਾਨਕ ਸਾਹਿਬ ਤੇ ਗੁਰੂ ਅੰਗਦ ਸਾਹਿਬ ਦੋ ਗੁਰੂਆਂ ਦੀ ਬਾਣੀ ਦੇ ਅੰਦਰ ਜਾਂ ਬਾਕੀ ਸਾਰੀ ਦੀ ਸਾਰੀ ਬਾਣੀ ਦੇ ਅੰਦਰ ਕਿਧਰੇ ਇਦਾਂ ਦਾ ਕੋਈ ਨੁਕਤਾ ਮਿਲਦਾ ਹੈ, ਕੋਈ ਗੱਲਬਾਤ, ਪੰਕਤੀ, ਤੁਕ ਮਿਲਦੀ ਕਿ ਮੁਰਦਾ ਖਵਾ ਕੇ ਪਰਖ ਕਰਨਾ ਵੀ ਇੱਕ ਚੰਗੇ ਪੁਰਸ਼ ਦੀ ਨਿਸ਼ਾਨੀ ਹੁੰਦੀ ਹੈ? ਨੰਬਰ 2 ਤੇ ਗੂਗਲ ਦੇ ਉੱਤੇ ਜਾ ਕੇ ਸਰਚ ਮਾਰਿਓ, ਇੱਕ ਅਘੋਰੀ ਨਾਂ ਦੀ ਕੌਮ ਹੈ, ਕਬੀਲਾ ਹੈ, ਉਹ ਮੁਰਦਾ ਪੁੱਟ ਕੇ ਵੀ ਖਾ ਜਾਂਦੇ ਨੇ ਕਬਰਾਂ ਵਿੱਚੋਂ, ਤੇ ਜਦੋਂ ਉਹਨਾਂ ਦੇ ਕਬੀਲੇ ਵਿੱਚ ਕੋਈ ਮਰਦਾ ਹੈ, ਉਹਨੂੰ ਵੀ ਰਿੰਨ੍ਹ ਕੇ ਖਾ ਜਾਂਦੇ ਨੇ। ਫਿਰ ਕੀ ਕਹੀਏ ਵੀ ਗੁਰੂ ਅੰਗਦ ਸਾਹਿਬ ਦੀ ਪਰਖ ਹੋਈ ਮੁਰਦਾ ਖਾਣ ਦੀ? ਅਘੋਰੀ ਲੋਕ ਮੁਰਦਾ ਖਾਂਦੇ ਨੇ, ਕੀ ਉਹ ਗੁਰੂ ਅੰਗਦ ਸਾਹਿਬ ਦੇ ਬਰਾਬਰ ਚਲੇ ਗਏ? ਨੰਬਰ 2 ਦੇ ਉੱਤੇ ਇਹ ਗੱਲ ਆਮ ਪ੍ਰਚਲਿਤ ਹੈ ਕਿ ਜਦੋਂ ਲੁਕਮਾਨ ਹਕੀਮ ਮਰਿਆ, ਜਿੰਨੀਆਂ ਜੜੀਆਂ ਬੂਟੀਆਂ ਦਾ ਸੁਭਾਅ ਹੈ ਨਾ, ਵੀ ਇਹਦਾ ਸੁਭਾਅ ਗਰਮ ਹੈ, ਇਸ ਜੜੀ ਬੂਟੀ ਦਾ ਸੁਭਾਅ ਠੰਡਾ ਹੈ, ਤਸੀਰ ਕਿੱਦਾਂ ਦੀ ਹੈ, ਉਹ ਸਾਰਾ ਲੁਕਮਾਨ ਹਕੀਮ ਦੇ ਨਾਲ ਪਿਛੋਕੜ ਜੁੜਦਾ ਹੈ ਵੀ ਉਹਨੇ ਬਿਆਨ ਕੀਤਾ ਹੈ। ਕਹਿੰਦੇ ਨੇ ਵੀ ਜਦੋਂ ਲੁਕਮਾਨ ਮਰਿਆ ਤੇ ਉਹਦੇ ਚੇਲਿਆਂ ਨੇ ਮਾਸ ਨੋਚ ਨੋਚ ਕੇ ਥੋੜ੍ਹਾ ਥੋੜ੍ਹਾ ਹਿੱਸੇ ਆਇਆ ਤੇ ਸਾਰਿਆਂ ਨੇ ਰਿੰਨ੍ਹ ਕੇ ਖਾ ਲਿਆ। ਉਹਨਾਂ ਦੀ ਧਾਰਨਾ ਸੀ, ਅਗਰ ਇਦਾਂ ਕਰਾਂਗੇ ਤੇ ਲੁਕਮਾਨ ਵਰਗਾ ਗਿਆਨ ਸਾਡੇ ਕੋਲ ਵੀ ਆ ਜਾਏਗਾ, ਪਰ ਇਦਾਂ ਗਿਆਨ ਮਿਲਦਾ ਨਹੀਂ ਹੁੰਦਾ। ਲੁਕਮਾਨ ਨੂੰ ਉਹਦੇ ਚੇਲੇ ਖਾ ਗਏ, ਇੱਧਰ ਗੁਰੂ ਅੰਗਦ ਸਾਹਿਬ ਨੂੰ ਮੁਰਦਾ ਖਵਾ ਰਹੇ ਹੋ, ਕੀ ਬਰਾਬਰ ਜਾਣ ਲਈ ਹੈ? ਨੰਬਰ 3, ਗਿੱਦੜ ਮੁਰਦਾ ਖਾਂਦੇ ਨੇ, ਕਬਰਾਂ ਪੁੱਟ ਕੇ ਖਾਂਦੇ ਨੇ, ਬਾਕੀ ਵੀ ਕਈ ਜਾਨਵਰ ਖਾਂਦੇ ਨੇ। ਮੈਂ ਚਲੋ ਇਸ ਪਾਸੇ ਨਾਲ ਜ਼ਿਆਦਾ ਨਾ ਜਾਵਾਂ, ਅੱਗੇ ਤੁਰਦੇ ਹਾਂ। ਗੁਰੂ ਸਾਹਿਬਾਨਾਂ ਨੇ ਸਾਡੀ ਪਰਖ ਦਾ ਜਿਹੜਾ ਸਬੂਤ ਪੇਸ਼ ਕੀਤਾ ਹੈ ਨਾ, ਉਹ ਬਾਣੀ ਵਿੱਚੋਂ ਮਿਲਦਾ ਹੈ। ਉਹ ਮੈਂ ਅੱਗੇ ਬਾਣੀ ਦੀਆਂ ਪੰਕਤੀਆਂ ਵੀ ਤੁਹਾਡੇ ਸਾਹਮਣੇ ਰੱਖਾਂਗਾ, ਪਰ ਸਟਾਰਟਿੰਗ ਦੇ ਉੱਤੇ ਮੈਂ ਇੱਕ ਗੱਲ ਕਹਿ ਦਿਆਂ ਵੀ ਜ਼ੋਰ ਦਿੱਤਾ ਹੈ ਗੁਰੂ ਸਾਹਿਬਾਨਾਂ ਨੇ, ਔਰ ਕਿਸ ਗੱਲ ਦੇ ਉੱਤੇ ਜ਼ੋਰ ਦਿੱਤਾ ਹੈ? ਮਨ ਬਦਲ, ਸੋਚ ਬਦਲ, ਸੁਭਾਅ ਬਦਲ, ਨਿਰਵੈਰ ਬਣ, ਨਿਰਭਉ ਬਣ, ਈਰਖਾ ਰਹਿਤ ਬਣ, ਔਗਣਾਂ ਨੂੰ ਬਾਹਰ ਕਰ ਤੇ ਗੁਣ ਆਪਣੇ ਅੰਦਰ ਜਮ੍ਹਾਂ ਕਰ, ਅਪਲਾਈ ਕਰ ਆਪਣੇ ਉੱਤੇ। ਇਸ ਪਰਖ ਦੇ ਉੱਤੇ ਪਾਤਸ਼ਾਹ ਨੇ ਜ਼ੋਰ ਦਿੱਤਾ ਹੈ।
ਤੁਸੀਂ ਕੋਈ ਵੀ ਘਸੀ ਪਿੱਟੀ ਆਮ ਗ੍ਰੰਥਾਂ ਦੀ ਕਹਾਣੀ ਲੈ ਕੇ ਤੇ ਸੰਗਤਾਂ ਦੇ ਸਾਹਮਣੇ ਉਹਨੂੰ ਪਰੋਸ ਦਿੰਦੇ ਹੋ, ਰੱਖ ਦਿੰਦੇ ਹੋ, ਉਹਦਾ ਇੱਕ ਨੁਕਸਾਨ ਹੁੰਦਾ ਹੈ ਬੜਾ ਵੱਡਾ। ਹੁਣ ਮੈਂ ਕਹਿ ਰਿਹਾ ਸਾਂ ਵੀ ਰਾਗੀ ਸਿੰਘ ਹੈ ਇੱਕ ਨੰਬਰ ਦਾ। ਹੁਣ ਇੱਕ ਨੰਬਰ ਦਾ ਬੰਦਾ ਹੋਵੇ, ਉਹਦਾ ਮਾਣ ਤਾਣ ਰੁਤਬਾ ਉੱਚਾ ਹੋਵੇ, ਉਹਦੇ ਮੂੰਹ ਚੋਂ ਜਦੋਂ ਕੋਈ ਆਮ ਗੱਲ, ਹੌਲੀ ਗੱਲ ਸੁਣੀ ਜਾਂਦੀ ਹੈ ਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਬਾਣੀ ਨਾਲੋਂ ਆਮ ਲੋਕ ਟੁੱਟੇ ਨੇ, ਬਾਣੀ ਨਾਲੋਂ ਦੂਰ ਨੇ, ਬਾਣੀ ਦੀ ਸਮਝ ਘੱਟ ਹੈ। ਲੋਕ ਉਸ ਗੱਲ ਨੂੰ ਹੂ ਬਹੂ ਸੱਚ ਮੰਨ ਲੈਂਦੇ ਨੇ ਤੇ ਉਹ ਕਹਿੰਦੇ, ਵੇਖੋ ਜੀ, ਫਲਾਣੇ ਬੰਦੇ ਨੇ ਇਹ ਗੱਲ ਕਹੀ ਹੈ। ਪਰ ਉਹ ਭੋਲੇ ਲੋਕ ਇਹ ਨਹੀਂ ਜਾਣਦੇ, ਉਹ ਤੇ ਵਿਚਾਰਾ ਆਪ gurmat ਤੋਂ ਕੱਚਾ ਹੈ। ਕੀਰਤਨੀਏ ਦੇ ਕੋਲ ਕੀਰਤਨ ਕਰਨ ਦੀ ਕਲਾ ਹੁੰਦੀ ਹੈ, ਉਹਨਾਂ ਨੂੰ ਨਮਸਕਾਰ ਹੈ। ਪਰ ਮੇਰੀ ਰਿਕੁਐਸਟ ਹੈ ਵੀਰੋ, ਰਾਗੀ ਸਿੰਘੋ, ਜੇ ਤੇ gurmat ਫਿਲਾਸਫੀ ਦੀ ਹੋਵੇ ਸਮਝ, ਤੁਸੀਂ ਗੱਲ ਨੂੰ ਪਰੋਸੋ, ਗੱਲ ਕਰੋ, ਤੇ ਜੇ ਪ੍ਰੋਪਰ ਸਮਝ ਨਾ ਹੋਵੇ ਤੇ ਫਿਰ ਕੀਰਤਨ ਕਰੋ। ਇਹਦੇ 'ਚ ਹੀ ਤੁਹਾਡਾ ਮਾਨ ਤਾਣ ਵੱਧਦਾ ਹੈ, ਤੁਹਾਡੀ ਡਿਊਟੀ, ਤੁਹਾਡੀ ਜੋਬ ਵੀ ਇਹੀ ਹੈ। ਅੱਗੇ ਚੱਲਦੇ ਹਾਂ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਧਰੇ ਇਹ ਗੱਲ gurbani ਵਿੱਚ ਬਿਆਨ ਕੀਤੀ ਵੀ ਜੇ ਤੇਰੇ ਵਿੱਚ ਇੰਨੀ ਕੁ ਕਰਾਮਾਤ ਆ ਜਾਏ, ਤੂੰ ਮੁਰਦਾ ਖਾਣ ਜੋਗਾ ਬਣ ਜਾਏ, ਤੇ ਫਿਰ ਮੈਂ ਤੈਨੂੰ ਆਪਣੀ ਜਗ੍ਹਾ ਦੇਣ ਵਾਸਤੇ ਤਿਆਰ ਹਾਂ? ਬਾਣੀ ਵਿੱਚ ਜਦੋਂ ਵੀ ਗੱਲ ਆਈ, ਉਦੋਂ ਇਹ ਗੱਲ ਆਈ ਵੀ ਆਪਣਾ ਆਪਾ ਸੁਧਾਰ, ਆਪਣਾ ਅੰਦਰ ਸੁਧਾਰ। ਮੈਂ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਰੱਖਣਾ, ਉਹ ਕੀ ਨੇ? ਆਪਣੇ ਆਪ ਨੂੰ ਗੁਰੂ ਦੇ ਸਮਰਪਿਤ ਕਰਨਾ, gurbani ਵਿੱਚ ਇਹ ਜ਼ਿਕਰ ਆਉਂਦਾ ਹੈ। ਬਾਣੀ ਨੇ ਸਾਨੂੰ ਸਿਖਾਇਆ ਹੈ ਪਰਖ ਕਿਵੇਂ ਕਰਨੀ ਹੈ, ਆਓ ਵੇਖ ਲੈਂਦੇ ਹਾਂ। ਨੰਬਰ 1 ਦੇ ਉੱਤੇ ਧਾਰਮਿਕ ਤੌਰ ਤੇ ਸਾਡੀ ਪਰਖ ਕਿਵੇਂ ਹੋਣੀ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ, ਪੇਜ ਨੰਬਰ 1188 ਦੇ ਉੱਤੇ ਵੇ, ਉਹ ਕਹਿੰਦੇ ਨੇ, ਏਕੋ ਧਰਮ ਦ੍ਰਿੜੈ ਸੱਚ ਕੋਈ। ਇੱਕ ਧਰਮ, ਤੇ ਉਹ ਕੀ ਹੈ? ਸੱਚ ਦੇ ਆਧਾਰ ਦੇ ਉੱਤੇ ਆਪਣੇ ਫਰਜ਼ਾਂ ਦੀ ਪੂਰਤੀ ਕਰਨ ਦਾ ਦੂਜਾ ਨਾਂ ਧਰਮ ਹੈ। ਸੱਚ ਦਾ ਬੇਸ ਹੋਵੇ, ਤੁਹਾਡੇ ਫਰਜ਼ ਪਰਿਵਾਰਿਕ ਤੌਰ ਤੇ, ਕੌਮੀ ਤੌਰ ਤੇ, ਦੇਸ਼ ਤੌਰ ਤੇ, ਨਾਗਰਿਕ ਤੌਰ ਤੇ, ਬਹੁਪੱਖੀ ਸਾਡੇ ਫਰਜ਼ ਨੇ, ਉਹ ਫਰਜ਼ ਪੂਰੇ ਹੋਣ। ਪਾਤਸ਼ਾਹ ਕਹਿੰਦੇ ਨੇ ਇਹ ਅਸਲ ਵਿੱਚ ਧਰਮ ਹੈ। ਏਕੋ ਧਰਮ ਦ੍ਰਿੜੈ ਸਭ ਕੋਈ, gurmat ਪੂਰਾ ਜੁਗ ਜੁਗ ਹੋਈ। ਨੰਬਰ 2 ਦੇ ਉੱਤੇ ਕਹਿਣ ਲੱਗੇ ਸਰਬ ਧਰਮ ਮਹਿ, ਸਾਰੇ ਧਰਮ ਦੁਨੀਆ ਦੇ ਅੰਦਰ ਤਕਰੀਬਨ 1600 ਦੇ ਨੇੜੇ ਤੇੜੇ ਧਰਮ ਨੇ। ਪਾਤਸ਼ਾਹ ਕਹਿੰਦੇ ਨੇ ਸਰਬ ਧਰਮ ਮਹਿ ਸ਼੍ਰੇਸ਼ਠ ਧਰਮ, ਹਰ ਕੋ ਨਾਮ ਜਪ। ਜਪਣ ਦਾ ਮਤਲਬ ਇਹ ਉਹਦੇ ਨਾਲ ਜੁੜਨਾ, ਉਹਨੂੰ ਸਮਝਣਾ, ਉਹਨੂੰ ਆਪਣੇ ਤੇ ਅਪਲਾਈ ਕਰਨਾ। ਕਹਿਣ ਲੱਗੇ ਸਰਬ ਧਰਮ ਮਹਿ ਸ਼੍ਰੇਸ਼ਠ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਲਓ ਜੀ, ਨਿਰਮਲ ਕਰਮ ਦਾ ਜ਼ਿਕਰ ਇੱਥੇ ਆਇਆ। ਮੈਂ ਗੱਲ ਕਰ ਰਿਹਾ ਸਾਂ ਫਰਜ਼ਾਂ ਦੀ।
ਤੁਹਾਡੇ ਫਰਜ਼ ਸਹੀ ਹੋਣ, ਪੂਰੇ ਹੋਣ, ਸ਼ੁੱਧਤਾ ਵਿੱਚ ਹੋਣ, ਤੁਹਾਡੇ ਕਰਮਾਂ ਦੀ ਸ਼ੁੱਧਤਾ ਹੋਵੇ। gurbani ਕਹਿੰਦੀ ਧਾਰਮਿਕ ਤੌਰ ਤੇ ਤੇਰੀ ਇਹ ਪਰਖ ਹੈ। ਅਗਰ ਧਾਰਮਿਕ ਤੌਰ ਤੇ ਵੇਖਣਾ ਹੋਵੇ ਤੇ ਬੰਦੇ ਨੂੰ ਐਦਾਂ ਪਰਖ ਲਿਆ ਜਾਏ ਵੀ ਇਹ ਸਾਰਿਆਂ ਦੇ ਅੰਦਰ ਇੱਕ ਜੋਤ ਨੂੰ ਵੇਖਦਾ ਹੈ, ਮੰਨਦਾ ਹੈ, ਕਰਮਾਂ ਵਿੱਚ ਪੂਰਾ ਹੈ, ਫਰਜ਼ਾਂ ਵਿੱਚ ਪੂਰਾ ਹੈ ਜਾਂ ਨਹੀਂ। ਅਗਰ ਵੇਖਣਾ ਹੋਵੇ ਰਾਜਨੀਤਿਕ ਤੌਰ ਤੇ ਪਰਖ ਕਰਨੀ ਹੋਵੇ gurbani ਦੇ ਅਕੋਰਡਿੰਗ, gurbani ਦੀ ਨੁਕਤਾ ਨਿਗਾਹ ਤੋਂ, ਉੱਥੇ ਪਾਤਸ਼ਾਹ ਇਹ ਕਹਿੰਦੇ ਨੇ ਤਖਤ ਰਾਜਾ ਸੋ ਬਹਿ ਜੇ ਤਖਤੇ ਲਾਇਕ ਹੋਏ। ਅਗਰ ਤੇ ਉਹ ਤਖਤ ਦੇ ਲਾਇਕ ਹੈ, ਉਸ ਜਗ੍ਹਾ ਤੇ ਬਹਾਵਾਂਗੇ ਜਾਂ ਉਹ ਬਹੇਗਾ ਤੇ ਤਖਤ ਦੀ ਸ਼ੋਭਾ ਵਧੇਗੀ, ਜਨਤਾ ਸੁਖੀ ਰਹੇਗੀ। ਅਗਰ ਉਹ ਤਖਤ ਦੇ ਲਾਇਕ ਨਾ ਹੋਇਆ, ਲੋਕਾਂ ਨੇ ਚੱਕ ਕੇ ਤਖਤ ਦੇ ਉੱਤੇ ਬਹਾ ਦਿੱਤਾ, ਉਸ ਤਖਤ ਦੀ ਰੌਣਕ ਉਹਦੀ ਸ਼ੋਭਾ ਨੂੰ ਘਟਾ ਦੇਗਾ, ਲੋਕ ਉਹਦੀ ਪਰਜਾ ਉਹਦੇ ਤੋਂ ਦੁਖੀ ਹੋਏਗੀ। ਇਸ ਤੋਂ ਅੱਗੇ ਚੱਲਣਾ ਹੈ। ਆਰਥਿਕ ਤੌਰ ਤੇ ਗੁਰੂ ਗ੍ਰੰਥ ਸਾਹਿਬ ਜੀ ਪਤਾ ਕੀ ਕਹਿੰਦੇ ਨੇ ਵੀ ਤੁਹਾਡੀ ਅਗਰ ਪਰਖ ਹੋਣੀ ਚਾਹੀਦੀ ਤੇ ਕਿਵੇਂ ਹੋਣੀ ਚਾਹੀਦੀ, ਤੁਸੀਂ ਮਾਇਆ ਦੇ ਵਿੱਚ ਰਹਿਣਾ ਹੈ ਤੇ ਕਿਵੇਂ ਰਹਿਣਾ ਹੈ। ਕਹਿਣ ਲੱਗੇ ਜਿਸ ਗ੍ਰਹਿ ਬਹੁਤ, ਇਹ ਬਚਨ ਗੁਰੂ ਅਰਜਨ ਸਾਹਿਬ ਜੀ ਦਾ, ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਪਰਮੰਤਾ, ਦੂਹ ਵਿਵਸਥਾ ਤੇ ਜੋ ਮੁਕਤਾ ਸੋ ਸੁਹੇਲਾ ਭਾਲੀਐ। ਕਹਿਣ ਲੱਗੇ ਆ ਹੈ ਅਸਲ ਤੇਰੀ ਪਰਖ, ਤੂੰ ਧਨ ਵਿੱਚ ਰਹਿਣਾ ਹੈ ਕਿਵੇਂ ਰਹਿਣਾ ਹੈ, ਧਰਮ ਵਿੱਚ ਰਹਿਣਾ ਹੈ ਕਿਵੇਂ ਰਹਿਣਾ ਹੈ, ਰਾਜਨੀਤੀ ਵਿੱਚ ਰਹਿਣਾ ਹੈ ਤੇ ਕਿਵੇਂ ਰਹਿਣਾ ਹੈ। ਅੱਛਾ, ਇੱਕ ਗੱਲ ਹੋਰ ਪਾਤਸ਼ਾਹ ਨੇ ਕੀਤੀ ਧਨ ਦੇ ਮੁਤਲਕ। ਕਹਿਣ ਲੱਗੇ ਬਹੁ ਪ੍ਰਪੰਚ ਕਰ ਪਰ ਤਨ ਲਿਆਵੈ, ਪ੍ਰਪੰਚ ਮੈਨੇ ਠੱਗੀ ਠੋਰੀ ਦਾ ਜਾਲ ਵਿਛਾਉਣਾ। ਬਹੁ ਪ੍ਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਸੁਤ ਮੈਨੇ ਪੁੱਤਰ ਤੇ ਦਾਰਾ ਮੈਨੇ ਔਰਤ। ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਲੋ ਪਰਖ ਕਰਨੀ ਹੋਵੇ ਤੇ ਐਦਾਂ ਪਰਖ ਕੀਤੀ ਜਾ ਸਕਦੀ ਹੈ ਵੀ ਉਹ ਧਨ ਦੇ ਅੰਦਰ, ਮਾਇਆ ਦੇ ਅੰਦਰ ਕਿਸ ਤਰ੍ਹਾਂ ਆਪਣੇ ਜੀਵਨ ਨੂੰ ਲੈ ਕੇ ਚੱਲ ਰਿਹਾ ਹੈ। ਇਸ ਤੋਂ ਅੱਗੇ ਇੱਕ ਹੋਰ ਬਚਨ ਆਉਂਦਾ ਹੈ, ਉਹ ਹੈ ਸਮਾਜਿਕ ਤੌਰ ਤੇ। ਅਗਰ ਸਮਾਜਿਕ ਤੌਰ ਤੇ ਵੇਖਣਾ ਹੋਵੇ ਤੇ ਐਵੇਂ ਵੇਖ ਲਓ ਵੀ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ, ਸੁਣ ਮੀਤਾ ਜੀਉ ਹਮਾਰਾ, ਬਲ ਬਲ ਜਾਸੀ ਹਰ ਦਰਸ਼ਨ ਦੇਹੋ ਦਿਖਾਈ। ਇਦਾਂ ਪਰਖ ਕਰ ਲਓ ਵੀ ਉਹ ਸਮਾਜ ਵਿੱਚ ਰਹਿੰਦਾ ਹੈ ਤੇ ਕਿੱਦਾਂ। ਏਕ ਪਿਤਾ ਏਕਸ ਕੇ ਹਮ ਬਾਰਕ, ਐਦਾਂ ਤੇ ਨਹੀਂ ਵੀ ਤੇਰੇ ਨਾਲ ਦਾ ਗਵਾਂਢੀ ਕੋਈ ਦੂਜੀ ਕੌਮ ਦੂਜੇ ਧਰਮ ਵਿੱਚੋਂ ਹੈ ਤੇ ਤੇਰੀਆਂ ਨਜ਼ਰਾਂ ਨੂੰ ਉਹ ਚੰਗਾ ਨਹੀਂ ਲੱਗਦਾ। ਇਹ ਮੈਂ ਵੀਡੀਓ ਵੱਖ ਤੋਂ ਬਣਾਵਾਂਗਾ। ਦੂਜੇ ਧਰਮ ਜਾਂ ਕੌਮ ਨੂੰ ਬਰਦਾਸ਼ਤ ਕਰਨਾ ਦੂਰ ਦੀ ਗੱਲ ਹੈ, ਇੱਕ ਕੌਮ ਦੇ ਅੰਦਰ ਜਿੰਨੀਆਂ ਜਥੇਬੰਦੀਆਂ ਨੇ, ਇੱਕ ਜਥੇਬੰਦੀ ਦੂਜੀ ਨੂੰ ਬਰਦਾਸ਼ਤ ਨਹੀਂ ਕਰਦੀ। ਠੇਠ ਪੰਜਾਬੀ ਦੇ ਅੰਦਰ ਜਿਹਨੂੰ ਕਹਿ ਦਈਦਾ ਨਾ, ਸਿਰ ਵੱਢਵਾਂ ਵੈਰ ਹੈ ਇੱਕ ਦੂਜੇ ਜਥੇਬੰਦੀ ਦੇ ਨਾਲ, ਕੌਮਾਂ ਨੂੰ ਬਰਦਾਸ਼ਤ ਕਰਨਾ ਤੇ ਦੂਰ ਦੀ ਗੱਲ ਹੈ, ਤੇ ਚੰਗੇ ਸਮਾਜਿਕ ਨਾਗਰਿਕ ਤੁਸੀਂ ਨਾ ਬਣ ਪਾਏ।
ਚਲੋ, ਅਗਰ ਜੇ ਪਰਿਵਾਰਿਕ ਤੌਰ ਤੇ ਵੇਖਣਾ ਹੋਵੇ ਤੇ ਗੁਰੂ ਜੀ ਨੂੰ ਪੁੱਛੀਏ ਵੀ ਪਾਤਸ਼ਾਹ, ਪਰਿਵਾਰ ਦੇ ਅੰਦਰ ਬੰਦਾ ਚੰਗਾ ਕਿਹੜਾ ਹੈ, ਸਫਲ ਕਿਹੜਾ ਹੈ ਔਰ ਉਹਦੀ ਪਰਖ ਕੀ ਹੈ? ਤੇ ਪਾਤਸ਼ਾਹ ਕਹਿੰਦੇ ਨੇ ਧੰਨ, ਧੰਨ ਮੈਨੇ ਇਸਤਰੀ, ਧੰਨ ਪਿਰ, ਪਿਰ ਮੈਨੇ ਪਤੀ, ਧੰਨ ਪਿਰ ਇਹ ਨਾ ਆਖੀਐ ਬੈਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਐ ਸੋਏ। ਪਾਤਸ਼ਾਹ ਕਹਿੰਦੇ ਨੇ ਆਹ ਜੇ ਸਮਾਜਿਕ ਤੌਰ ਦੇ ਉੱਤੇ, ਆਹ ਜੇ ਤੁਹਾਡਾ ਪਰਿਵਾਰਿਕ ਤੌਰ ਦੇ ਉੱਤੇ ਜਿਹੜੀ ਪਰਖ ਹੈ। ਅੱਛਾ, ਹੁਣ ਮਾਨਸਿਕ ਤੌਰ ਦੇ ਉੱਤੇ ਜੇ ਵੇਖਣਾ ਹੋਵੇ ਵੀ ਗੁਰੂ ਜੀ ਸਾਨੂੰ ਕੀ ਕਹਿੰਦੇ ਨੇ, ਬੜੇ ਧਿਆਨ ਨਾਲ ਸੁਣ ਲਿਓ। ਕਿਤੇ ਕੋਈ ਪੰਕਤੀ ਨਹੀਂ ਮਿਲੇਗੀ ਵੀ ਪਾਤਸ਼ਾਹ ਨੇ ਮੁਰਦਾ ਖਵਾਇਆ ਹੈ ਜਾਂ ਗੁਰੂ ਅੰਗਦ ਸਾਹਿਬ ਨੇ ਮੁਰਦਾ ਖਾਧਾ। ਘਸੀਆਂ ਪਿੱਟੀਆਂ ਕਹਾਣੀਆਂ ਸਾਡੇ ਵੀਰ ਪਰੋਸੀ ਜਾਂਦੇ ਨੇ। ਅਗਰ ਪਰਖ ਏ ਤੇ ਪਾਤਸ਼ਾਹ ਮਾਨਸਿਕ ਤੌਰ ਤੇ ਪਰਖ ਇਦਾਂ ਕਰਦੇ ਨੇ ਵੀ ਜਾਗ ਲੇਹੋ ਰੇ ਮਨਾ, ਜਾਗ ਲੇਹੋ ਕਹਾਂ ਗਾਫਲ ਸੋਇਆ। ਇਹਦਾ ਮਨ ਜਾਗਿਆ ਹੈ ਜਾਂ ਨਹੀਂ ਜਾਗਿਆ? ਜਾਗ ਰੇ ਮਨ ਜਾਗਣ ਹਾਰੇ, ਮਨ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ। ਆਹ ਪਰਖ ਹੈ। ਅਗਰ ਇਹ ਵੇਖਣਾ ਹੋਵੇ ਵੀ ਮਾਇਆ ਕਮਾ ਰਿਹਾ ਹੈ, ਬੇਈਮਾਨੀ, ਠੱਗੀ ਠੋਰੀ ਇਹ ਤਾਂ ਨਹੀਂ ਕਰਦਾ, ਉੱਥੇ ਵੀ ਗੁਰੂ ਜੀ ਨੇ ਐਲਾਨੀਆ ਕਹਿ ਦਿੱਤਾ ਵੀ ਹੱਕ ਪਰਾਇਆ ਨਾਨਕਾ ਉਹ ਸੂਵਰ ਉਸ ਗਾਏ, ਗੁਰਪੀਰ ਹਾਮੀ ਤਾਂ ਭਰੇ। ਲਓ ਆਹ ਜੇ ਹਾਮੀ ਭਰਨੀ, ਆਹ ਏ ਹਮਾਇਤ ਕਰਨੀ, ਆਹ ਏ ਮਦਦ ਕਰਨੀ, ਆਹ ਏ ਉਹਨੂੰ ਆਪਣੀ ਜਗ੍ਹਾ ਛੱਡ ਕੇ ਤੇ ਕਹਿਣਾ ਬਹਿ ਜਾ, ਆ ਭਾਈ ਲਹਿਣਿਆ, ਤੂੰ ਮੇਰੇ ਥਾਂ ਤੇ ਬਹਿ। ਕਿਉਂ? ਕਿਉਂਕਿ ਤੇਰੀ ਹਰ ਐਂਗਲ ਤੋਂ ਪਰਖ ਦੇ ਅੰਦਰ ਤੂੰ ਪੂਰਾ ਉਤਰਦਾ ਆ ਰਿਹਾ, ਖਰਾ ਉਤਰਦਾ ਆ ਰਿਹਾ। ਖੈਰ, ਆਹ ਹੈ ਪਰਖ, ਹੱਕ ਪਰਾਇਆ ਨਾਨਕਾ ਉਹ ਸੂਵਰ ਉਸ ਗਾਏ, ਗੁਰਪੀਰ ਹਾਮੀ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਤੇ ਜੇ ਵੇਖਣਾ ਹੋਵੇ ਅਖੀਰ ਦੇ ਉੱਤੇ ਜਾ ਕੇ ਵੀ ਕੋਈ ਗੁਰੂ ਵਰਗਾ ਬਣ ਗਿਆ ਹੈ ਜਾਂ ਨਹੀਂ ਬਣ ਗਿਆ, ਤੋ ਇਹ ਸਾਰੀਆਂ ਕਸਵੱਟੀਆਂ ਲਾ ਲਾ ਕੇ ਅਖੀਰ ਤੇ ਵਹਿੰਦੇ ਨੇ ਵੀ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਆਹ ਹੈ ਪਰਖ। ਕਿਧਰੇ ਮੁਰਦਾ ਖਾਣ ਦੀ ਗੱਲ ਕੀਤੀ ਗਈ, ਮੁਰਦਾ ਖਵਾਉਣ ਦੀ ਗੱਲ ਕੀਤੀ ਗਈ? ਮੈਂ ਦੁਬਾਰਾ ਰਿਕੁਐਸਟ ਕਰਨਾ ਉਚੇਚੇ ਤੌਰ ਦੇ ਉੱਤੇ ਰਾਗੀ ਸਾਹਿਬਾਨਾਂ ਨੂੰ ਹੱਥ ਜੋੜ ਕੇ, ਮੇਰੀ ਗੱਲ ਨੂੰ ਦੂਸਰੇ ਲਫ਼ਜ਼ਾਂ ਵਿੱਚ, ਅਰਥਾਂ ਵਿੱਚ ਨਾ ਲਿਓ। ਜੇ ਤੁਹਾਨੂੰ ਹੋਵੇ gurmat ਦੀ ਸਮਝ, gurmat ਫਿਲਾਸਫੀ ਦੀ ਸਮਝ, ਤੁਸੀਂ ਕਥਾ ਕਰੋ। ਤੇ ਜੇ ਸਮਝ ਨਾ ਹੋਵੇ ਤੁਹਾਨੂੰ, ਸੁਰ ਦੀ ਸਮਝ ਏ, ਕਲਾ ਦੀ ਸਮਝ ਏ, ਤਾਲ ਦੀ ਸਮਝ ਏ, ਗਾਉਣ ਦੀ ਸਮਝ ਏ, ਵਜਾਉਣ ਦੀ ਸਮਝ ਏ, ਤੇ ਫਿਰ ਕੀਰਤਨ ਗਾਇਆ ਕਰੋ, ਕੀਰਤਨ ਕਰਿਆ ਕਰੋ। ਕਿਉਂਕਿ ਤੁਹਾਡਾ ਜਿਹੜਾ ਰੁਤਬਾ ਹੁੰਦਾ ਹੈ, ਤੁਹਾਡਾ ਜਿਹੜਾ ਉੱਚਾ ਕੱਦ ਹੁੰਦਾ ਹੈ, ਉਹਦੇ ਮੂੰਹੋਂ ਜਦੋਂ ਕੋਈ ਮਾੜੀ ਗੱਲ ਨਿਕਲਦੀ ਏ, ਹੌਲੀ ਗੱਲ ਨਿਕਲਦੀ ਏ, ਉਹਦਾ ਅਸਰ ਲੋਕਾਂ ਦੇ ਉੱਤੇ ਬੁਰਾ ਹੁੰਦਾ ਹੈ ਤੇ ਵੱਡੀ ਮਿਆਰ ਦੇ ਅੰਦਰ ਹੁੰਦਾ ਹੈ। ਗੁਰੂ ਅੰਗਦ ਸਾਹਿਬ ਨੇ ਨਾ ਮੁਰਦਾ ਖਾਧਾ ਤੇ ਨਾ ਗੁਰੂ ਨਾਨਕ ਸਾਹਿਬ ਨੇ ਮੁਰਦਾ ਖਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ